ਮੈਂ ਕਿਹਾ ਵੀਡੀਓ ਬਣਾਉਣੀ। ਅੱਧਾ ਕਿਲੋ ਬਤਾਊਂ ਕਰ ਦਿਓ। ਛੋਟੇ ਨਹੀਂ ਹੈਗੇ।
ਪੈਸੇ ਫੜ ਲੈਣਾ ਆ ਕੇ। ਬਤਾਊਂ ਸਹੀ ਆ।
ਹੂੰ।
ਦੋ ਹੀ ਚੜੇ।
ਕੱਟ ਕੇ ਬਣਾਉਣੇ, ਅੱਧਾ ਕਿਲੋ ਤੇ ਲਏ ਆ।
ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਲੋ ਜੀ, ਕਰਤੀਆਂ ਸਫਾਈਆਂ ਹੀ ਰਾਤ ਦੀਆਂ ਤੇ ਹੁਣ ਅਸੀਂ ਲੱਗੇ ਆ ਪਾਉਣ ਵੀਡੀਓ। ਮੰਮੀ, ਅੱਜ ਕਾਹਦੀ ਵੀਡੀਓ ਪਾਉਣੀ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਬਣਾਵਾਂਗੇ ਆਲੂ ਤੇ ਸ਼ਿਮਲਾ ਮਿਰਚ ਦੀ ਸਬਜ਼ੀ, ਜੋ ਕਿ ਬਹੁਤ ਹੀ ਸਵਾਦ ਬਣਦੀ ਆ ਤੇ ਬੱਚੇ ਸਾਰੇ ਬੜੇ ਖੁਸ਼ ਹੋ ਕੇ ਖਾਂਦੇ ਆ। ਜਿਹੜੇ ਨਹੀਂ ਖਾਂਦੇ ਉਹ ਵੀ ਖਾਣਗੇ। ਸਾਡੇ ਤਰੀਕੇ ਨਾਲ ਤੁਸੀਂ ਬਣਾ ਕੇ ਵੇਖਣਾ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਇਹਦੇ ਵਿੱਚ ਕੀ ਕੀ ਪੈਂਦਾ ਉਹ ਤੁਹਾਨੂੰ ਦੱਸਦੇ ਆ। ਅੱਧਾ ਕਿਲੋ ਆਪਾਂ shimla mirch ਲਈ ਆ ਤੇ shimla mirch ਜਿਹੜੀਆਂ ਵਾ ਤਾਜ਼ੀਆਂ ਵੇਖ ਕੇ ਲੈਣੀਆਂ ਵਾ। ਤੇ ਆਪਾਂ ਬੜੇ ਵਧੀਆ ਕੂਲੀਆਂ ਕੂਲੀਆਂ ਤਾਜ਼ੀਆਂ shimla mirch ਲਈਆਂ ਵਾ, ਅੱਧਾ ਕਿਲੋ ਨੇ। ਤੇ ਇਹਦੇ ਵਿੱਚ ਆਪਾਂ ਆਲੂ ਪਾਵਾਂਗੇ 4, ਤੇ ਇਹਨਾਂ ਨੂੰ ਛਿੱਲ ਕੇ ਤੇ ਚੰਗੀ ਤਰ੍ਹਾਂ ਧੋ ਕੇ ਤੇ ਪਾਣੀ ਦੇ ਵਿੱਚ ਭਿਉਂਤਾ ਵਾ ਕਿ ਕਾਲੇ ਨਹੀਂ ਹੁੰਦੇ। ਆਹ ਆਪਾਂ ਪਿਆਜ਼ ਵੱਡੇ ਲਏ ਆ 2, ਤੇ ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਵਾ। ਤੁਸੀਂ ਚਾਹੋ ਤੇ ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਜੋ, ਪਰ ਆਪਾਂ ਕੱਟ ਕੇ ਪਾਵਾਂਗੇ। ਤੇ ਆਹ ਲਏ ਆਪਾਂ ਟਮਾਟਰ 2, ਤੇ ਇਹਨਾਂ ਨੂੰ ਵੀ ਆਪਾਂ ਕੱਦੂਕਸ਼ ਕਰ ਲਿਆ। ਤੇ ਆਹ ਹਰੀਆਂ ਮਿਰਚਾਂ 2 ਲਈਆਂ ਵਾ, ਵੱਡੀਆਂ ਹੀ ਮਿਰਚਾਂ ਦੇ ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਆਹ ਅਦਰਕ ਵਾ ਤੇ ਇਹਨੂੰ ਵੀ ਕੱਦੂਕਸ਼ ਨਾ ਕਰ ਲਿਆ। ਤੇ ਧਨੀਆ ਲਿਆ ਵਾ ਤੇ ਇਹਨੂੰ ਕੱਟ ਲਿਆ। ਤੇ ਹੁਣ ਆਪਾਂ shimla mirch ਜਿਹੜੀ ਆ ਉਹ ਕੱਟਾਂਗੇ। ਤੇ ਆਪਾਂ ਕੱਟਣ ਡਏ ਹਾਂ ਤੇ
ਕਿਸੇ ਦਿਨ ਮੈਂ ਮਿਕਸ ਸਬਜ਼ੀ ਬਣਾਉਣੀ ਆਪਾਂ।
ਵੇਖੋ ਹੁਣ ਅੱਜ ਕੱਲ੍ਹ ਨਾ ਬੀ ਨਹੀਂ ਆਉਂਦੇ ਵਿੱਚ ਮਿਰਚਾਂ ਦੇ, ਨਹੀਂ ਤਾਂ ਅੱਗੇ ਬੜੇ ਬੀ ਹੁੰਦੇ ਸੀ ਹਨਾ।
ਤੇ ਇਹ ਬੀਜ ਤੋਂ ਬਗੈਰ
ਬੀ ਨਹੀਂ ਵਿੱਚੋਂ ਨਿਕਲਣ ਡਏ ਅੱਜ। ਤੇ ਜੇ ਤੁਸੀਂ ਚਾਹੋ ਤੇ ਤੁਸੀਂ ਲੰਬੇ ਲੰਬੀਆਂ ਵੀ ਇੰਝ ਵੀ ਕੱਟ ਸਕਦੇ ਜੋ, ਤੇ ਜੇ ਤਾਂ ਚਾਹੋ ਤੇ ਇਹਦੇ ਪੀਸ ਵੀ ਕਰ ਸਕਦੇ ਜੋ। ਤੇ ਆਹ ਜਿਹੜੇ ਅਗਲੇ ਭਾਗ ਇਹਨਾਂ ਨੂੰ ਆਪਾਂ ਲਾਹ ਦੇਣਾ ਵਾ।
ਟਿੰਡਲ ਜੇ।
ਕਿਉਂਕਿ ਮੂੰਹ ਦੇ ਵਿੱਚ ਆਉਂਦੇ ਆ ਨਾ, ਬੱਚੇ ਖਾਂਦੇ ਨਹੀਂ ਫਿਰ।
ਹੈਂ,
shimla mirch ਦਿਸਣੀ ਵੀ ਚਾਹੀਦੀ ਹੈ ਨਾ।
ਉਦਾਂ ਤਾਂ ਬਰੀਕ ਬਰੀਕ ਵੀ ਕੱਟੀ ਜਾਂਦੀ।
ਹਾਂ, ਤੇ ਇਹ shimla mirch ਇਹ ਹੈ ਕਿ ਇਸ ਤਰ੍ਹਾਂ ਵੀ ਸਵਾਦ ਲੱਗਦੀ ਹੈ।
ਹਾਂ, ਬਿੱਲੋ ਨੂੰ ਦੁੱਧ ਪਾਤਾ ਮੈਂ ਅੱਜ। ਬਿੱਲੋ ਇੱਥੇ ਬੈਠੀ ਆ, ਅੱਜ ਭੁੱਖ ਨਹੀਂ ਲੱਗੀ? ਹੈਂ, ਭੁੱਖ ਨਹੀਂ ਲੱਗੀ ਅੱਜ? ਬੋਲੋ, ਕੀ ਬੋਲਣਾ ਚਾਹੁੰਦੇ?
ਹੈਂ ਬਿੱਲੋ, ਕੀ ਕਿਹਾ? ਲੋ ਜੀ, ਮਿਰਚਾਂ ਕੱਟੀਆਂ ਗਈਆਂ ਵਾ ਤੇ ਹੁਣ ਉੱਤੇ ਕੜਾਹੀ ਧਰਦੇ ਆ ਤੇ ਸਟਾਰਟ ਕਰਦੇ ਆ।
ਆਲੂਆਂ ਨੂੰ ਪਾਣੀ ਚੋਂ ਕੱਢ ਲਿਆ ਆਪਾਂ।
ਆਲੂਆਂ ਨੂੰ ਪਾਣੀ ਚੋਂ ਕੱਢ ਲਿਆ ਮੰਮੀ ਨੇ। ਮੰਮੀ ਡੇ ਤਿਆਰੀ ਕਰਨ। ਮੰਮੀ, ਆਹ ਕੱਢਣ ਡੇ ਜੋ?
ਹਿੰਗ ਵਾ।
ਇਹ ਵੀ ਪਾਉਣੀ ਆ?
ਹਿੰਗ ਥੋੜੀ ਜਿਹੀ ਪਾਉਣੀ ਕਿਉਂਕਿ ਸਬਜ਼ੀ ਜਿਹੜੀ ਬਹੁਤ ਟੇਸਟ ਬਣਦੀ ਹੈ।
ਤੇ ਰੱਖੀਏ ਕੜਾਹੀ ਉੱਤੇ ਹੁਣ?
ਕੜਾਹੀ ਉੱਪਰ ਰੱਖਦੇ ਆ, ਸਬਜ਼ੀ ਦੀ ਤਿਆਰੀ ਕਰਦੇ ਆ, aloo shimla mirch ਦੀ ਸਬਜੀ। ਗੈਸ ਨੂੰ ਕਰਤਾ ਆਪਾਂ ਔਨ ਤੇ ਕੜਾਹੀ ਆਪਾਂ ਉੱਪਰ ਰੱਖ ਦਿੱਤੀ ਆ।
ਤੇਲ ਕਿੰਨਾ ਪਾਉਣਾ ਮੰਮੀ?
ਤੇਲ ਆਪਾਂ ਇੱਕ ਕੜਛੀ ਪਾਉਣਾ ਅੰਦਾਜ਼ੇ ਨਾਲ ਵੈਸੇ ਵੀ, ਜਿੰਨੀ ਸਬਜ਼ੀ ਹੈ ਨਾ ਉਹਦੇ ਹਿਸਾਬ ਨਾਲ ਤੇਲ ਪਾਉਣਾ ਵਾ। ਸਾਡੀ ਅੱਧਾ ਕਿਲੋ shimla mirch ਵਾ ਤੇ ਅੱਧਾ ਕਿਲੋ ਹਿਸਾਬ ਨਾਲ ਆਲੂ ਆ, ਕਿਲੋ ਸਬਜ਼ੀ ਆ ਸਾਡੀ। ਤੇ ਆਪਾਂ ਹੁਣ ਵਿੱਚ ਪਾਵਾਂਗੇ।
ਕੜਛੀ ਪੂਰੀ ਪਾ ਦੇਣੀ?
ਕਿਉਂਕਿ ਆਪਾਂ ਜਿਹੜੇ ਆਲੂ ਆ ਨਾ, ਉਹ ਆਪਾਂ ਤੇਲ 'ਚ ਕਰਾਂਗੇ ਫਰਾਈ। ਤੁਹਾਨੂੰ ਨਵੇਂ ਤਰੀਕੇ ਨਾਲ ਸਬਜ਼ੀ ਬਣਾਉਣੀ ਜਿਹੜੀ ਆ ਉਹ ਦੱਸਦੇ ਆ। ਥੋੜਾ ਜਿਹਾ ਹੋਰ ਪਾ ਲੈਨੇ।
ਮੈਨੂੰ ਜਾਚ ਨਹੀਂ shimla mirch ਬਣਾਉਣ ਦੀ, ਪਰ ਅੱਜ ਮੈਂ shimla mirch ਵੀ ਸਿੱਖ ਲੈਣੀ ਕਿੱਦਾਂ ਬਣਾਈ ਦੀ।
ਹੁਣ ਆਪਾਂ ਇੱਕ ਕੜਛੀ ਭਰ ਕੇ ਸਭ ਪਾਤੀ ਆ ਤੇਲ ਦੀ, ਹਨਾ।
ਹੋ ਗਿਆ ਨਾ ਮੰਮੀ ਤੇਲ ਗਰਮ?
ਹਾਂ, ਲੱਗਦਾ ਵਾ ਹੋ ਗਿਆ। ਤੇ
ਮਾੜਾ ਗੰਢਾ ਪਾ ਕੇ ਵੇਖਾਂ ਭਲਾ ਹੋ ਗਿਆ।
ਨਹੀਂ, ਗੰਢਾ ਕੀ ਪਾਉਣਾ ਵਾ, ਵਿੱਚ ਆਪਾਂ ਪਾਉਂਦੇ ਆ ਹਿੰਗ ਥੋੜੀ ਜਿਹੀ। ਥੋੜੀ ਜਿਹੀ ਆਪਾਂ ਹਿੰਗ ਪਾਉਣੀ ਆ, ਬਿਲਕੁਲ ਬੇਮਲੂਮੀ ਜਿਹੀ। ਹੋ ਗਿਆ ਵਾ। ਤੇ ਹੁਣ ਆਪਾਂ ਆਲੂ ਜਿਹੜੇ ਆ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕਰ ਲਏ ਸੀਗੇ। ਆ ਵੇਖੋ, ਹੁਣ ਇਹਨਾਂ ਨੂੰ ਤੇਲ ਦੇ ਵਿੱਚ ਨਾ ਆਪਾਂ ਆਲੂ ਜਿਹੜੇ ਉਹ ਫਰਾਈ ਕਰ ਲਾਂਗੇ। ਫਰਾਈ ਆਪਾਂ ਤਾਂ ਕਰਨੇ ਆ ਕਿ shimla mirch ਜਿਹੜੀ ਉਹ ਛੇਤੀ ਜਲਦੀ ਹੋ ਜਾਂਦੀ ਆ ਤੇ ਆਲੂ ਜਿਹੜੇ ਫਿਰ ਗਲਦੇ ਨਹੀਂ ਆ। ਪਹਿਲਾਂ ਪਾਈ ਹਿੰਗ, ਜੀਰਾ ਵੀ ਪਾ ਲਈਦਾ ਵਾ, ਪਰ ਆਪਾਂ ਜੀਰਾ ਨਹੀਂ ਪਾਇਆ। ਤੇ ਇਹਨੂੰ ਆਪਾਂ ਤੇਲ ਦੇ ਵਿੱਚ ਥੋੜੀ ਗੈਸ ਜਿਹੜੀ ਉਹ ਘੱਟ ਕਰ ਦਾਂਗੇ।
ਮਾੜੇ ਮਾੜੇ ਨਰਮ ਹੋ ਗਏ ਆ। ਹੋ ਗਏ ਮੰਮੀ ਕਿ ਨਹੀਂ ਅਜੇ?
ਨਹੀਂ, 2 ਮਿੰਟ ਵਾਸਤੇ ਹੋਰ ਕਰ ਲੈਂਦੇ, 1 ਮਿੰਟ ਵਾਸਤੇ। ਬਸ ਹੋ ਹੀ ਗਏ ਵੈਸੇ, ਤੁਹਾਨੂੰ ਵਿਖਾਲ ਦਿੰਦੇ ਆ। ਆ ਵੇਖੋ, ਰੰਗ ਜਿਹੜਾ ਵਾ ਆਲੂਆਂ ਦਾ ਇਹ ਬਦਲ ਗਿਆ ਵਾ। ਤੇ ਆਪਾਂ ਆਲੂਆਂ ਨੂੰ ਥੋੜਾ ਜਿਹਾ ਕਰ ਲਾਂਗੇ, ਕਿਉਂਕਿ ਪਹਿਲਾਂ ਕਰਾਂਗੇ ਨਾ ਤੇ shimla mirch ਝੱਟ ਹੋ ਜਾਂਦੀ ਆ।
ਹਾਂ।
ਤੇ ਇਸ ਕਰਕੇ ਫਿਰ ਆਲੂ ਕੱਚੇ ਰਹਿ ਜਾਂਦੇ ਆ। ਟਮਾਟਰ ਪਾਉਣੇ ਹੁੰਦੇ ਨਾ ਵਿੱਚ, ਤੇ ਆਲੂ ਜਿਹੜੇ ਕੱਚੇ ਰਹਿ ਜਾਂਦੇ, ਇਸ ਕਰਕੇ ਆਲੂਆਂ ਨੂੰ ਥੋੜਾ ਜਿਹਾ ਹੋਰ ਕਰ ਲਾਂਗੇ।
ਠੀਕ। ਅਸੀਂ ਓਨਾ ਚਿਰ ਬਿੱਲੋ ਨੂੰ ਦੁੱਧ ਪਾ ਦਿੰਨੇ ਆ, ਸਵੇਰ ਦਾ ਉਹਨੂੰ ਪਾਇਆ ਨਹੀਂ ਕੁਛ, ਬਾਹਰ ਬੈਠੀ।
ਬਿੱਲੋ, ਆ ਗਿਆ ਤੇਰਾ ਨਾਸ਼ਤਾ। ਪੀ ਲੈ।
ਵੀ ਆਲੂ ਸਾਡੇ ਜਿਹੜੇ ਉਹ ਨਰਮ ਹੋ ਗਏ ਹੋਣੇ ਆ।
ਕਰੋ ਚੈੱਕ।
ਆਲੂ ਜਿਹੜੇ ਆ ਕੁਛ ਤੇ ਸਬਜ਼ੀ ਦੇ ਵਿੱਚ ਹੋ ਜਾਣੇ ਆ ਤੇ ਕੁਛ ਵੇਖ ਹੀ ਸਕਦੇ ਜੇ ਹੋ ਗਏ ਆ ਨਰਮ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ।
ਤੇ ਵੇਖ ਲਓ, ਇੰਨੇ ਇੰਨੇ ਭੁੰਨਣੇ ਬਸ, ਜ਼ਿਆਦਾ ਨਹੀਂ ਭੁੰਨਣੇ। ਰੰਗ ਇਦਾਂ ਦਾ ਹੋ ਜਾਏ ਨਾ, ਜੋ ਗੋਲਡਨ ਕਲਰ ਦਾ ਰੰਗ ਹੋ ਜਾਏ, ਸਮਝੋ ਤੁਹਾਡੇ ਆਲੂ ਭੁੱਜ ਗਏ ਆ। ਥੋੜਾ ਜਿਹਾ ਇਹਨੂੰ ਕੜਛੀ ਦੇ ਨਾਲ ਦੱਬ ਕੇ ਵੇਖ ਲੈਣਾ, ਜੇ ਦੱਬਦੇ।
ਗੈਸ ਨੂੰ ਥੋੜਾ ਜਿਹਾ ਤੇਜ਼ ਕਰ ਦਿੰਦੇ ਆ ਤੇ ਹੁਣ ਆਪਾਂ ਪਿਆਜ਼ ਜਿਹੜੇ ਆਪਾਂ ਬਰੀਕ ਬਰੀਕ ਕੱਟੇ ਸੀਗੇ, ਉਹਨਾਂ ਨੂੰ ਵਿੱਚ ਪਾ ਲੈਂਦੇ ਆ। ਤੇ ਇਹਨਾਂ ਨੂੰ ਆਪਾਂ ਭੁੰਨਾਂਗੇ ਥੋੜਾ ਜਿਹਾ, ਕਿਉਂਕਿ ਜ਼ਿਆਦਾ ਸਾੜਨੇ ਨਹੀਂਗੇ, ਬਿਲਕੁਲ ਬਰਾਊਨ ਜਿਹਾ ਕਰ ਲੈਂਦੇ ਆ। ਪਿਆਜ਼ ਜਿਹੜੇ ਉਹ ਸੜੇ ਵੀ ਚੰਗੇ ਨਹੀਂ ਲੱਗਦੇ। ਜਿਹੜਾ ਆਪਾਂ ਅਦਰਕ ਕੱਟਿਆ ਸੀ ਨਾ, ਅਦਰਕ ਬਰੀਕ ਗ੍ਰਾਈਂਡ ਕੀਤਾ ਸੀਗਾ, ਅਦਰਕ ਜਿਹੜਾ ਸਾਡਾ ਉਹ ਵੀ ਵਿੱਚ ਪਾ ਲੈਂਦੇ, ਉਹ ਵੀ ਸਾਡਾ ਨਾਲ ਹੀ ਭੁੱਜ ਜਾਊਗਾ ਪਿਆਜ਼ਾਂ ਦੇ।
ਇਹਨੂੰ ਕਿੰਨਾ ਚਿਰ ਭੁੰਨਣਾ ਅੰਮੀ?
ਇਹਨੂੰ 2 ਕੁ ਮਿੰਟ ਵਾਸਤੇ ਭੁੰਨਣਾ ਵਾ। ਇਹ ਪਿਆਜ਼ ਜਿਹੜੇ ਉਹ ਸਾਡੇ ਥੋੜਾ ਜਿਹਾ ਆਪਾਂ ਵਿੱਚ ਪਾ ਦਾਂਗੇ ਨਮਕ, ਤੇ ਨਮਕ ਪਾਉਣਾ ਆਪਣਾ ਲੋੜ ਅਨੁਸਾਰ ਸਬਜ਼ੀ ਦੇ ਹਿਸਾਬ ਨਾਲ। ਤੇ ਨਮਕ ਪਾਉਣ ਨਾਲ ਪਿਆਜ਼ ਜਿਹੜੇ ਉਹ ਸਾਡੇ ਥੋੜੇ ਜਿਹੇ ਗਲ ਜਾਣਗੇ, ਨਰਮ ਹੋ ਜਾਣਗੇ। ਤੇ ਹੁਣ ਪਿਆਜ਼ ਜਿਹੜੇ ਭੁੱਜਦੇ ਆ ਨਾ, ਫਿਰ ਵੇਖਦੇ ਆ। ਥੋੜਾ ਜਿਹਾ ਆਪਾਂ ਪਾ ਦਾਂਗੇ ਧਨੀਆ, ਤੇ ਧਨੀਆ ਪਾਉਣਾ ਵੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਚਾਹੀਦਾ ਪਾਉਣਾ। ਤੇ ਇਹਨੂੰ ਟਮਾਟਰ ਨੂੰ ਵੀ ਥੋੜਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਇਹ ਮਸਾਲਿਆਂ ਦੇ ਵਿੱਚ ਹੀ ਭੁੱਜ ਜਾਣੇ। ਗੈਸ ਨੂੰ ਆਪਾਂ ਬਹੁਤਾ ਤੇਜ਼ ਨਹੀਂ ਕਰਨਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਨਮਕ ਪਾ ਦਿੱਤਾ ਆਪਾਂ, ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਦਾ, ਇੱਕ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਦੇਗੀ ਕਸ਼ਮੀਰੀ ਲਾਲ ਮਿਰਚ ਦਾ, ਇੱਕ ਚਮਚਾ ਪਾਵਾਂਗੇ ਆਪਾਂ ਧਨੀਏ ਦਾ, ਸੁੱਕਾ ਧਨੀਆ, ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਕਿਉਂਕਿ ਹਰੀ ਤੇ ਪਹਿਲਾਂ ਪਾਤੀ ਹੈ, ਮਸਾਲਾ ਆਪਾਂ ਬਾਅਦ ਚ ਪਾਵਾਂਗੇ। ਥੋੜੀ ਜਿਹੀ ਮੇਥੀ ਜਿਹੜੀ ਆ ਉਹ ਵੀ ਆਪਾਂ ਕ੍ਰਸ਼ ਕਰਕੇ ਹੱਥ ਦੇ ਨਾਲ ਉਹ ਵੀ ਪਾ ਦੇਣੀ ਆ, ਕਿਉਂਕਿ ਮੇਥੀ ਪਾਉਣ ਨਾਲ, ਸੁੱਕੀ ਮੇਥੀ ਪਾਉਣ ਨਾਲ ਨਾ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਵਾ।
ਤੇ ਹਾਜ਼ਮਾ ਵੀ ਸਹੀ ਰਹਿੰਦਾ।
ਹਾਜ਼ਮਾ ਸਹੀ ਰਹਿੰਦਾ। ਤੇ ਇਹਨੂੰ ਆਪਾਂ ਭੁੰਨ ਲਾਂਗੇ ਥੋੜਾ ਜਿਹਾ।
ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਕਿ ਸਾਡੇ ਮਸਾਲੇ ਜਿਹੜੇ ਆ ਉਹ ਰਚ ਜਾਣ।
ਤੇ ਇਹਨੂੰ ਹੁਣ ਆਪਾਂ ਕਿੰਨਾ ਚਿਰ ਭੁੰਨਣਾ ਵਾ?
ਇਹਨੂੰ 2 ਮਿੰਟ ਵਾਸਤੇ ਮਸਾਲਾ ਭੁੰਨਦੇ ਆ ਕਿ ਜਿਹੜਾ ਚੰਗੀ ਤਰ੍ਹਾਂ ਸਾਡੇ ਮਸਾਲੇ ਜਿਹੜੇ ਆ ਮਿਕਸ ਹੋ ਜਾਣ, ਕੱਚੇ ਨਾ ਰਹਿਣ।
ਮਿਕਸ ਹੋ ਜਾਣਾ। ਟਮਾਟਰ ਗਏ ਆ ਭੁੱਜ, ਤੇਲ ਛੱਡਤਾ ਟਮਾਟਰਾਂ ਨੇ। ਭੁੱਜ ਗਏ ਨਾ ਮੰਮੀ?
ਹਾਂ, ਟਮਾਟਰ ਬਹੁਤ ਵਧੀਆ ਭੁੱਜ ਗਏ ਆ। ਤੇ ਸਾਡਾ ਮਸਾਲਾ ਵੇਖੋ ਕਿੱਡਾ ਵਧੀਆ ਬਣਿਆ ਸਬਜ਼ੀ ਦਾ। ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਦਾ ਮਸਾਲਾ ਵੇਖੋ ਕਿੰਨਾ ਵਧੀਆ ਬਣਿਆ, ਵੇਖ ਕੇ ਭੁੱਖ ਲੱਗਣ ਡਈ ਆ ਰੋਟੀ ਦੀ। ਤੇ ਹੁਣ ਆਪਾਂ ਜਿਹੜੀ shimla mirch ਵਾ ਉਹ ਵਿੱਚ ਪਾ ਦਾਂਗੇ। ਜਿਹੜੀ shimla mirch ਕੱਟੀਆਂ ਸੀ ਉਹ ਪਾ ਦਾਂਗੇ ਆਪਾਂ। ਤੇ ਸਾਡੇ ਸਬ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਵੇਖਣਾ, ਸਬਜ਼ੀ ਬਹੁਤ ਵਧੀਆ ਬਣੂਗੀ।
ਆਲੂ ਬਾਅਦ ਚ ਪਾਉਣੇ?
ਹੁਣ ਗੈਸ ਨੂੰ ਆਪਾਂ ਹੋਰ ਥੋੜਾ ਜਿਹਾ ਘੱਟ ਕਰ ਦਿੰਨੇ ਆ ਤੇ ਨਾਲ ਪਾਵਾਂਗੇ ਆਪਾਂ ਆਲੂ। ਆਲੂਆਂ ਦਾ ਤੇਲ ਸਾਡਾ ਬਿਲਕੁਲ ਨਿਚੜ ਗਿਆ ਵਾ ਤੇ ਵਿੱਚ ਪਾਤੇ ਆਪਾਂ ਆਲੂ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਥੋੜਾ ਜਿਹਾ। ਦੇਖੋ ਕਿੰਨੀ ਵਧੀਆ ਸਬਜ਼ੀ ਦਾ ਰੰਗ ਆਇਆ ਵਾ ਤੇ ਕਿੰਨਾ ਵਧੀਆ ਖਾਣ 'ਚ ਕਿੰਨੀ ਸਵਾਦ ਹੋਊਗੀ। ਤੇ ਤੁਸੀਂ ਚਾਹੋ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਜੋ, ਪਰ ਇਸ ਤਰ੍ਹਾਂ ਹੀ ਵੇਖੋ ਕਿੰਨੇ ਵਧੀਆ ਮਸਾਲਾ ਤਿਆਰ ਹੋਇਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਨਾ ਮਸਾਲਾ ਪਾਵਾਂਗੇ, ਗਰਮ ਮਸਾਲਾ ਥੋੜਾ ਜਿਹਾ ਪਾ ਦਾਂਗੇ। ਜ਼ਿਆਦਾ ਨਹੀਂ ਪਾਉਣਾ ਕਿਉਂਕਿ ਧਨੀਆ ਪਾਊਡਰ ਵਿੱਚ ਪਾਇਆ, ਅੱਧਾ ਕੁ ਚਮਚਾ ਪਾਵਾਂਗੇ ਕਿਉਂਕਿ ਇਹ ਸਬਜ਼ੀ ਨੂੰ ਮਿਕਸ ਕਰ ਦਿੰਦਾ ਵਾ, ਜ਼ਿਆਦਾ ਜਲਦੀ ਘੁਲ ਜਾਂਦੀ ਆ। ਜਿਹੜਾ ਧਨੀਆ ਸੀਗਾ ਆਪਣਾ,
ਥੋੜਾ ਉੱਚੀ ਬੋਲੋ।
ਧਨੀਆ ਜਿਹੜਾ ਉਹ ਵੀ ਵਿੱਚ ਪਾ ਦਾਂਗੇ ਆਪਾਂ, ਕਿਉਂਕਿ ਜਿਹੜਾ ਕੱਟਿਆ ਹਰਿਆ ਧਨੀਆ ਉਹ ਵੀ ਵਿੱਚ ਪਾਤਾ ਆਪਾਂ। ਤੇ ਹੁਣ ਸਬਜ਼ੀ ਨੂੰ ਆਪਾਂ ਮਿਕਸ ਕਰ ਦਿੰਨੇ ਆ ਤੇ ਫਿਰ ਤੁਹਾਨੂੰ ਵਿਖਾਲਦੇ ਆ।
ਲੋ ਜੀ, 5 ਮਿੰਟ ਹੋ ਗਏ ਆ, ਵੇਖਨੇ ਚੈੱਕ ਕਰਕੇ ਸਬਜ਼ੀ ਬਣੀ ਕਿ ਨਹੀਂ। ਬਣ ਚੱਲੀ, ਉਬਾਲਾ ਆ ਗਿਆ, ਪਾਣੀ ਉਬਲਣ ਡਿਆ ਵਿੱਚ। ਸੇਕਾ ਦਵਾਉਂਦੇ ਆ।
ਲੋ ਜੀ, ਸਬਜ਼ੀ ਵੇਖਦੇ ਆ, ਬਣ ਗਈ ਹੋਣੀ ਆ। ਸਬਜ਼ੀ ਸਾਡੀ ਬਹੁਤ ਵਧੀਆ ਬਣੀ ਆ, ਆਲੂ ਤੇ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਹੁਣ ਆਪਾਂ ਇਹਨੂੰ ਕੱਢ ਲੈਨੇ ਆ, ਗੈਸ ਕਰ ਦਿੰਨੇ ਬੰਦ। ਸਬਜ਼ੀ ਇੰਨੀ ਵਧੀਆ ਬਣੀ ਆ ਕਿ ਸਾਰੇ ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰੋ ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਸਬਸਕ੍ਰਾਈਬ ਦੱਬ ਕੇ ਕਰੋ। ਤੇ aloo shimla mirch ਦੀ ਸਬਜੀ ਹੋ ਗਈ ਹੈ ਤਿਆਰ। ਤੇ ਤੁਸੀਂ ਵੀ ਆਪਣੇ ਘਰ ਬਣਾਓ ਤੇ ਖਾਓ। ਤੁਹਾਡਾ ਬਹੁਤ ਬਹੁਤ ਧੰਨਵਾਦ।